ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ, ਤੁਸੀਂ ਜੋ ਦੇਖ ਰਹੇ ਹੋ, ਅਸੀਂ ਪੂਰੇ 36 ਸਿੱਖ, ਜਾਣੀ ਕਿ 4 ਸਿੱਖ ਬਟਾਲੀਅਨ ਦੇ ਪੂਰੇ ਐਕਸ ਸਰਵਿਸਮੈਨ ਨੁਮਾਇੰਦੇ ਆ, ਜਿਨ੍ਹਾਂ ਦੇ ਵਿੱਚ ਸੂਬੇਦਾਰ ਹਰਭਜਨ ਸਿੰਘ, ਸੂਬੇਦਾਰ ਬਲਕਾਰ ਸਿੰਘ, ਹੌਲਦਾਰ ਬਲਵਿੰਦਰ ਸਿੰਘ, ਇੱਕ ਹੌਲਦਾਰ ਬਲਵਿੰਦਰ ਸਿੰਘ ਠੀਕਰੀਵਾਲ ਤੋਂ, ਬਾਕੀ ਅਦਾ ਰੈਂਕ। ਤੇ ਅਸੀਂ ਇਸ ਮੁੱਦੇ ਵਾਸਤੇ ਆਏ ਆ ਕਿ ਜੋ ਆਪਣੇ ਹਲਕਾ ਖਡੂਰ ਸਾਹਿਬ ਤੋਂ ਮੈਂਬਰ ਆਫ ਪਾਰਲੀਮੈਂਟ the election ਲੜ ਰਹੇ ਆਪਣਾ ਵਿਰਸਾ ਸਿੰਘ ਵਲਟੋਹਾ, ਉਹਨਾਂ ਨੇ ਸਾਡੀ ਯੂਨਿਟ 4 ਸਿੱਖ ਦੇ ਸਾਰਾਗੜ੍ਹੀ ਬਟਾਲੀਅਨ, ਜਿਹੜੇ ਹੀ 36 ਸਿੱਖ ਬਟਾਲੀਅਨ ਦੇ ਸ਼ਹੀਦ, ਉਹਨਾਂ ਦਾ ਅਪਮਾਨ ਸ਼ਬਦ ਕੀਤਾ। ਉਹਨਾਂ ਨੇ ਬਹੁਤ ਸ਼ਬਦਾਵਲੀ ਗਲਤ ਬੋਲੀ ਹੈ। ਇਸ ਕਰਕੇ ਅਸੀਂ ਸਾਬਕਾ ਸੈਨਿਕ ਸੰਘਰਸ਼ ਕਮੇਟੀ ਦੇ ਵਿੱਚ ਇੱਥੇ ਇਹਨਾਂ ਦੇ ਦਫ਼ਤਰ ਪਹੁੰਚੇ ਹਾਂ ਕਿ ਇਸ ਮੁੱਦੇ ਦੇ ਉੱਤੇ ਜਿਹੜੀ ਹੈ ਚਰਚਾ ਕੀਤੀ ਜਾਵੇ, ਗੱਲਬਾਤ ਕੀਤੀ ਜਾਵੇ, ਤਾਂ ਕਿ ਅੱਗੋਂ ਇਹੋ ਜਿਹੇ ਜਿਹੜੇ ਸਿਆਸੀ ਬੰਦੇ ਨੇ ਉਹਨਾਂ ਨੂੰ ਨੱਥ ਪਾਈ ਜਾਵੇ। ਇੰਨੀਆਂ ਕੁ ਬੇਨਤੀਆਂ ਕਰਦਾ, ਕੋਈ ਬੇਨਤੀ ਕਰਦਿਆਂ ਸ਼ਬਦ ਵੱਧ ਘੱਟ ਬੋਲਿਆ ਗਿਆ ਹੋਵੇ ਤੇ ਮਾਫ ਕਰਦਾ। ਬਾਕੀ ਦੀਆਂ ਕਾਰਵਾਈਆਂ ਜਿਹੜੀਆਂ ਨੇ ਸਾਬਕਾ ਸੈਨਿਕ ਸੰਘਰਸ਼ ਕਮੇਟੀ ਦੇ ਨੈਸ਼ਨਲ ਐਡਵਾਈਜ਼ਰ ਜਿਹੜੇ ਨੇ ਸਾਡੇ ਐਸਪੀ ਗੋਛਲ ਸਾਹਿਬ ਆਪ ਜੀ ਨੂੰ ਦੱਸ ਦਿੰਦੇ ਨੇ।
ਹਾਂਜੀ, ਅੱਜ ਸਾਡੇ ਕੋਲ 4 ਸਿੱਖ ਬਟਾਲੀਅਨ ਦੇ ਜਿਹੜੇ ਨੁਮਾਇੰਦੇ ਸਾਡੇ ਕੋਲ ਡੈਲੀਗੇਟ ਆਇਆ ਸੰਘਰਸ਼ ਕਮੇਟੀ ਆਫਿਸ ਤਿਬੜੀ ਪੁਲ ਗੁਰਦਾਸਪੁਰ ਵਿਖੇ। ਇਹ ਜਿਹੜਾ ਮੁੱਦਾ ਅਸੀਂ ਪਹਿਲੇ ਵੀ ਸੁਣ ਚੁੱਕੇ ਹਾਂ ਸੋਸ਼ਲ ਮੀਡੀਆ ਤੇ ਵੀ, ਔਰ ਇਹਨਾਂ ਨੇ ਵੀ ਆ ਕੇ ਸਾਨੂੰ ਦੱਸਿਆ ਕਿ ਇੱਦਾਂ ਦਾ ਵਿਰਸਾ ਸਿੰਘ ਵਲਟੋਹਾ ਜੋ ਐਮਪੀ ਇਲੈਕਸ਼ਨ ਲੜ ਰਿਹਾ ਖਡੂਰ ਸਾਹਿਬ ਹਲਕੇ ਤੋਂ, ਉਹਨਾਂ ਨੇ ਅਪਸ਼ਬਦ ਵਰਤੇ ਨੇ, ਸਾਡੇ ਸ਼ਹੀਦਾਂ ਨੂੰ ਅਪਮਾਨਿਤ ਕੀਤਾ। ਇਹ ਮੁੱਦਾ ਕੇਵਲ 4 ਸਿੱਖ ਦਾ ਮੁੱਦਾ ਨਹੀਂ ਆ, ਇਹ ਮੁੱਦਾ ਸਾਡੇ ਪੂਰੇ ਇੰਡੀਅਨ ਆਰਮੀ ਦੇ ਜਿੰਨੇ ਆਪਣੇ ਸਾਡੇ ਸ਼ਹੀਦਾਂ ਨੂੰ ਇੱਕ ਅਪਮਾਨਿਤ ਕੀਤਾ ਗਿਆ ਕਿ ਉਹਨਾਂ ਨੇ ਆਪਣੀਆਂ ਬਾਹਾਂ ਖੜ੍ਹੀਆਂ ਕਰਕੇ ਸਰੈਂਡਰ ਕੀਤਾ, ਜਦ ਕਿ ਉਹ ਸਾਡੇ 21 ਜਿਹੜੇ ਸਿੱਖ ਉਹ ਉੱਥੇ ਸ਼ਹੀਦ ਹੋਏ ਨੇ। ਬਾਬੇ ਗੁਰੂ ਨਾਨਕ ਦੇਵ ਜੀ ਦੇ ਪੂਰਨਿਆਂ ਤੇ ਚੱਲਦੇ ਹੋਏ ਮਰਿਆਦਾ ਦੇ ਅਨੁਸਾਰ ਉਹਨਾਂ ਨੇ ਆਪਣੀਆਂ ਸ਼ਹੀਦੀਆਂ ਪਾਈਆਂ ਨੇ। ਤੇ ਇਹ ਜਿਹੜਾ ਸਾਡੇ ਸਿੱਖ ਕੌਮ ਵਾਸਤੇ ਵੀ ਬਹੁਤ ਘਾਤਕ ਬਿਆਨ ਹੈ ਵਿਰਸਾ ਸਿੰਘ ਵਲਟੋਹਾ ਦਾ, ਤੇ ਸਾਡੇ ਸਾਬਕਾ ਸੈਨਿਕਾਂ ਦੇ ਮਨੋਬਲ ਨੂੰ ਵੀ ਬਹੁਤ ਠੇਸ ਪਹੁੰਚੀ ਆ। ਤੇ ਅਸੀਂ 4 ਸਿੱਖ ਦੇ ਨੁਮਾਇੰਦਿਆਂ ਨੂੰ ਇਹ ਯਕੀਨ ਦਿਵਾਉਂਦੇ ਆ ਕਿ ਅਸੀਂ ਸਾਬਕਾ ਸੈਨਿਕ ਸੰਘਰਸ਼ ਕਮੇਟੀ ਤੁਹਾਡੇ ਨਾਲ ਆ ਤੇ ਪੂਰੇ ਪੰਜਾਬ ਦੀਆਂ ਜਿਹੜੀਆਂ ਵੀ ਜੇਸੀਓ ਜਵਾਨ ਸੰਸਥਾਵਾਂ ਨੇ, ਉਹਨਾਂ ਦਾ ਵੀ ਅਸੀਂ ਸਾਥ ਲਵਾਂਗੇ। ਅਸੀਂ ਵਿਰਸਾ ਸਿੰਘ ਵਲਟੋਹਾ ਨੂੰ ਇਹ ਚੇਤਾਵਨੀ ਦਿੰਦੇ ਆ ਕਿ ਜਲਦੀ ਤੋਂ ਜਲਦੀ ਉਹ ਪਬਲਿਕਲੀ ਮੀਡੀਆ ਦੇ ਸਾਹਮਣੇ ਇਹ ਆਪਣੇ ਜੋ ਅਪਸ਼ਬਦ ਬੋਲੇ, ਆਪਣੀ ਮਾਫੀ ਮੰਗੇ, ਨਹੀਂ ਤਾਂ ਸਾਨੂੰ ਖਡੂਰ ਸਾਹਿਬ ਹਲਕਾ ਦੇ ਵਿੱਚ ਜਾ ਕੇ ਪੂਰੇ ਜਿਹੜਾ ਲੋਕ ਸਭਾ ਹਲਕਾ ਹੈ, ਉਹਦੇ ਵਿੱਚ ਪੂਰੇ ਸਾਬਕਾ ਸੈਨਿਕ ਤੇ ਹੋਰ ਵੀ ਜਿਹੜੀਆਂ ਸਿੱਖ ਜਥੇਬੰਦੀਆਂ ਦਾ ਵੀ ਅਸੀਂ ਸਾਥ ਲੈ ਕੇ ਤੇ ਅਸੀਂ ਉਹਦਾ ਬਿਲਕੁਲ ਵਿਰੋਧ ਕਰਾਂਗੇ ਵਿਰਸਾ ਸਿੰਘ ਵਲਟੋਹਾ ਦਾ। ਤੇ ਉਹਦਾ ਪੂਰੇ ਖਡੂਰ ਸਾਹਿਬ ਹਲਕੇ ਦੇ ਵਿੱਚ ਅਸੀਂ ਪਿੰਡ ਪਿੰਡ, ਜਗ੍ਹਾ ਜਗ੍ਹਾ ਜਾ ਕੇ ਆਪਣੇ ਸਾਬਕਾ ਸੈਨਿਕ ਤੇ ਜਥੇਬੰਦੀਆਂ ਦੇ ਨਾਲ ਸਿੱਖ ਜਥੇਬੰਦੀਆਂ ਨੂੰ ਵੀ ਅਸੀਂ ਅਪੀਲ ਕਰਾਂਗੇ ਵੀ ਇਹ ਸਾਡੇ ਸਿੱਖਾਂ ਦਾ ਵੀ ਅਪਮਾਨ ਹੈ ਤੇ ਸਾਡੇ ਸ਼ਹੀਦਾਂ ਦਾ ਵੀ ਅਪਮਾਨ ਹੈ, ਤੇ ਅਸੀਂ ਜਿਹੜਾ ਇਹਦੇ ਵਾਸਤੇ ਤਗੜਾ ਐਜੀਟੇਸ਼ਨ ਕਰਾਂਗੇ ਖਡੂਰ ਸਾਹਿਬ ਹਲਕੇ ਦੇ ਵਿੱਚ। ਤੇ ਅਸੀਂ ਫਿਰ ਦੁਬਾਰਾ ਇਹ ਬੇਨਤੀ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਇਹਦੇ ਉੱਤੇ ਜਿਹੜਾ ਵਾ ਵਿਰਸਾ ਸਿੰਘ ਵਲਟੋਹਾ ਮਾਫੀ ਮੰਗੇ ਪਬਲਿਕਲੀ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਸਾਬਕਾ ਸੈਨਿਕ ਸੰਘਰਸ਼ ਕਮੇਟੀ ਸਾਬਕਾ ਸੈਨਿਕ ਸੰਘਰਸ਼ ਕਮੇਟੀ 36 ਸਿੱਖ ਬਟਾਲੀਅਨ 36 ਸਿੱਖ ਬਟਾਲੀਅਨ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿੰਦਾਬਾਦ। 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 ਜਿੰਦਾਬਾਦ।